ਗੁਲਾਮ ਕਾਦਰ ਰੋਹਿਲਾ ਦਿੱਲੀ ਦੇ ਬਾਦਸ਼ਾਹ ਸ਼ਾਹ ਮੁਹੰਮਦ ਨੂੰ ਹਰਾ ਕੇ ਦਿੱਲੀ ਉੱਪਰ ਕਬਜ਼ਾ ਕਰ ਲੈਂਦਾ ਹੈ। ਸ਼ਾਹ ਮੁਹੰਮਦ ਤੈਮੂਰ ਦੇ ਖਾਨਦਾਨ ਦਾ ਬਾਦਸ਼ਾਹ ਸੀ। ਦਿੱਲੀ ਜਿੱਤ ਕੇ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਹੈ ਕਿ ਦਿੱਲੀ ਤਾਂ ਜਿੱਤ ਲਈ, ਪਰ ਮਨ ਵਿੱਚ ਡਰ ਜਿਹਾ ਰਹਿੰਦਾ। ਵਜ਼ੀਰ ਸਲਾਹ ਦਿੰਦਾ ਕਿ ਜੇਕਰ ਇਹਨਾਂ ਦੇ ਖਾਨਦਾਨ ਦੀਆਂ ਔਰਤਾਂ ਵਿੱਚੋਂ ਅਣਖ ਖਤਮ ਹੋ ਜਾਵੇ ਤਾਂ ਇਹਨਾਂ ਦੀਆਂ ਔਲਾਦਾਂ ਕਦੇ ਵੀ ਆਜ਼ਾਦੀ ਦੀ ਗੱਲ ਨਹੀਂ ਕਰਨਗੀਆਂ। ਕਾਦਰ ਰੋਹਿਲਾ ਪੁੱਛਦਾ ਕਿ ਇਹ ਕਿਸ ਤਰ੍ਹਾਂ ਹੋਵੇਗਾ? ਵਜ਼ੀਰ ਤਰੀਕਾ ਦੱਸਦਾ ਹੈ, ਜੋ ਇਸ ਤਰ੍ਹਾਂ ਅਪਣਾਇਆ ਗਿਆ। ਕਾਦਰ ਰੋਹਿਲਾ ਇੱਕ ਵੱਡੇ ਕਮਰੇ ਵਿੱਚ ਨਿਰਵਸਤਰ ਹੋ ਕੇ ਪੈ ਜਾਂਦਾ ਹੈ। ਆਪਣੀ ਛਾਤੀ ਉੱਪਰ ਉਸ ਨੇ ਤਲਵਾਰ ਨੰਗੀ ਕਰਕੇ ਰੱਖ ਲਈ ਅਤੇ ਤੈਮੂਰ ਦੇ ਖਾਨਦਾਨ ਦੀਆਂ ਸਾਰੀਆਂ ਔਰਤਾਂ ਨੂੰ ਕਿਹਾ ਕਿ ਨਾਚ ਕਰੋ। ਆਪ ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕਰਨ ਲੱਗਾ। ਕੁਝ ਔਰਤਾਂ ਨਾਚ ਕਰਨ ਲੱਗੀਆਂ, ਕੁਝ ਗਾਉਣ ਲੱਗੀਆਂ, ਕੁਝ ਖੁਦਾ ਅੱਗੇ ਨਿਰਵਸਤਰ ਅਰਦਾਸਾਂ ਕਰਨ ਲੱਗੀਆਂ ਕਿ ਖੁਦਾ, ਹੁਣ ਤੂੰ ਹੀ ਸਾਡੀ ਇੱਜ਼ਤ ਬਚਾ, ਤੇ ਕੁਝ ਹੋਣ ਲੱਗਿਆ। ਕੁਝ ਦੇਰ ਬਾਅਦ ਕਾਦਰ ਉੱਠ ਖੜ੍ਹਾ ਹੋਇਆ ਤੇ ਉਸ ਨੇ ਨਾਚ ਰੋਕ ਦਿੱਤਾ ਤੇ ਬੋਲਿਆ ਕਿ ਐ ਤੈਮੂਰ ਖਾਨਦਾਨ ਦਿਓ ਔਰਤੋ, ਮੈਂ ਸੱਚੀਂ ਨਹੀਂ ਸੀ ਸੁੱਤਾ, ਮੈਂ ਤੇ ਨਾਟਕ ਕਰ ਰਿਹਾ ਸੀ ਸੌਣ ਦਾ। ਮੇਰਾ ਮਕਸਦ ਤਾਂ ਇਹ ਦੇਖਣਾ ਸੀ ਕਿ ਤੁਹਾਡੇ ਅੰਦਰ ਅਣਖ ਬਚੀ ਏ ਜਾਂ ਨਹੀਂ। ਜੇ ਕੋਈ ਤੈਮੂਰ ਦੀ ਅਣਖੀ ਬੇਟੀ ਹੁੰਦੀ ਤਾਂ ਮੇਰੀ ਛਾਤੀ ਤੇ ਪਈ ਹੋਈ ਕਿਰਪਾਨ ਚੁੱਕ ਕੇ ਮੇਰਾ ਧੜ ਮੇਰੇ ਸੀਸ ਤੋਂ ਅਲੱਗ ਕਰ ਦਿੰਦੀ। ਪਰ ਹੁਣ ਇਹ ਸਾਫ਼ ਹੋ ਚੁੱਕਿਆ ਹੈ ਕਿ ਤੈਮੂਰ ਦੇ ਖਾਨਦਾਨ ਵਿੱਚੋਂ ਗੈਰਤ ਮਰ ਚੁੱਕੀ ਹੈ। ਉਸ ਤੋਂ ਬਾਅਦ ਕਦੇ ਵੀ ਮੁਗਲਾਂ ਦਾ ਰਾਜ ਨਹੀਂ ਆਇਆ। ਸਾਡੇ ਵੱਲ ਵੀ ਇਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਸ਼ਿਕਾਰ ਸੋਸ਼ਲ ਮੀਡੀਆ ਤੇ ਛੋਟੀਆਂ ਬੱਚੀਆਂ ਤੋਂ ਲੈ ਕੇ ਅਧਖੜ ਉਮਰ ਤੱਕ ਦੀਆਂ ਔਰਤਾਂ ਨੂੰ ਬਣਾਇਆ ਜਾ ਰਿਹਾ। ਲੌਜੀਕਲੀ ਜੇ ਵਿਗਿਆਨ ਪੱਖ ਤੋਂ ਵੀ ਦੇਖੀਏ ਤਾਂ ਅੱਖਾਂ ਅਤੇ ਕੰਨ ਮਨ ਦੇ ਦੋ ਅਹਿਮ ਦੁਆਰ ਆ। ਜੋ ਇਹਨਾਂ ਨੂੰ ਦਿਖਾਇਆ ਜਾਂਦਾ ਜਾਂ ਸੁਣਾਇਆ ਜਾਂਦਾ, ਉਹੋ ਜਿਹੀ ਸ਼ਖਸੀਅਤ ਬਣ ਜਾਂਦੀ ਏ ਇਨਸਾਨ ਦੀ। ਤਾਂ ਉਮਰ ਆਪਣੀ ਕੁੱਖ ਨੂੰ ਝਾਂਜਰਾਂ ਦੀ ਖਣਕਾਰ ਸੁਣਾਉਣ ਵਾਲੀਆਂ ਮੈਡ ਸੰਧੂ ਵਰਗੇ ਹੀ ਪੈਦਾ ਕਰਦੀਆਂ, ਤੇ ਤਾਂ ਉਮਰ ਆਪਣੀ ਕੁੱਖ ਨੂੰ ਇਤਿਹਾਸ ਅਤੇ ਤਲਵਾਰਾਂ ਦੀ ਖੜਕਾਹਟ ਸੁਣਾਉਣ ਵਾਲੀਆਂ ਹੀ ਸੁੱਖੇ ਜਿੰਦੇ ਪੈਦਾ ਕਰਦੀਆਂ। ਨਿਗਾਰ ਸਾਡੇ ਕਿਰਦਾਰਾਂ ਵਿੱਚ ਐਡਾ ਵੱਡਾ ਆਇਆ ਹੈ ਕਿ ਸਾਡੇ ਧਾਰਮਿਕ ਸਮਾਗਮਾਂ ਵਿੱਚ ਚੁਟਕਲੇ ਅਤੇ ਕਹਾਣੀਆਂ ਸੁਣਾਈਆਂ ਜਾਣ ਲੱਗੀਆਂ। ਪ੍ਰਚਾਰ ਨੂੰ ਧਰਮ ਦੇ ਨਾਂ ਤੇ ਧੰਦਾ ਬਣਾਇਆ ਹੋਇਆ ਤੇ ਲੋਕ ਖੁਸ਼ ਆ, ਕਿਉਂਕਿ ਉਹਨਾਂ ਦਾ ਮਕਸਦ ਚੁਟਕਲੇ ਸੁਣ ਕੇ ਸਿਰਫ ਲੰਗਰ ਛਕਣ ਤੱਕ ਹੁੰਦਾ ਹੈ। ਖੱਬੇ ਪਾਸੇ ਪ੍ਰਭਲੀਨ ਕੌਰ, ਜਿਨ੍ਹਾਂ ਨੂੰ ਨਾ ਇਤਿਹਾਸ ਦਾ ਪਤਾ ਹੈ, ਨਾ ਗੁਰਬਾਣੀ ਦੀ ਸਮਝ, ਅਤੇ ਦੂਜੀ ਤਸਵੀਰ bibi ranpreet kaur khalsa ਦੀ ਹੈ। ਜਿੱਥੇ ਪ੍ਰਭਲੀਨ ਵਰਗੀਆਂ ਚੁਟਕਲੇ ਸੁਣਾ ਕੇ ਆਪਣੇ ਧਾਰਮਿਕ ਸਮਾਗਮਾਂ ਵਿੱਚ ਲੋਕਾਂ ਦਾ ਇੰਟਰਟੇਨਮੈਂਟ ਕਰਦੀਆਂ, ਉੱਥੇ ਇਹ ਗੁੰਡਿਆਂ ਪੱਖ ਲਈ ਬਹੁਤ ਉੱਤਮ ਕਾਰਜ ਕਰ ਰਹੀਆਂ। 2012 ਤੋਂ ਇਹ ਸੇਵਾ ਵਿੱਚ ਹਨ। ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਕੰਮ ਕਰ ਰਹੇ ਆ। ਦਸਤਾਰ ਅਤੇ ਗੱਤਕੇ ਦੀ ਬਿਲਕੁਲ ਮੁਫ਼ਤ ਸਿਖਲਾਈ ਦੇ ਰਹੇ ਆ। ਇਹ ਭੈਣ ਆਪਣੇ ਇਕੱਲੇ ਦਮ ਤੇ ਭੇਟਾਂ ਰਹਿਤ ਸੇਵਾ ਕਰ ਰਹੀ ਹੈ। ਇਹ ਫਾਈਨੈਂਸ਼ੀਅਲੀ ਕੁਝ ਵੀ ਨਹੀਂ ਮੰਗਦੇ, ਬਸ ਤੁਹਾਡਾ ਸਾਥ ਮੰਗਦੇ ਆ। ਇਹਨਾਂ ਗੁੱਡੀਆਂ ਦਾ ਸਾਥ ਦੇਵੋ, ਇਹਨਾਂ ਦੇ ਸਮਾਗਮ ਕਰਾਓ। ਤੁਹਾਡੇ ਬੱਚੇ ਚੰਗੀ ਸਿੱਖਿਆ ਲੈਣਗੇ ਤੇ ਉਹਨਾਂ ਦੇ ਕਿਰਦਾਰ ਵਧੀਆ ਹੋਣਗੇ। ਨਹੀਂ ਤਾਂ ਢੱਡਰੀ ਹੋਰਾਂ ਦੇ ਚੁਟਕਲੇ ਸੁਣਾਈ ਚੱਲੋ, ਫਿਰ ਕੱਲ੍ਹ ਨੂੰ ਤੁਹਾਡੇ ਆਪਣੇ ਬੱਚੇ ਇਤਿਹਾਸ ਅਤੇ ਗੁਰਬਾਣੀ ਤੇ ਸਵਾਲ ਚੁੱਕਿਆ ਕਰਨਗੇ। ਤੁਸੀਂ ਸੋਚੋ ਕਿ ਤੁਸੀਂ ਕੁੱਖਾਂ ਨੂੰ ਭਾਗ ਲਾਉਣੇ ਆ ਜਾਂ ਕਲੰਕ ਲਾਉਣਾ। ਗੁਲਾਮ ਕਾਦਰ ਰੋਹਿਲਾ ਦਿੱਲੀ ਦੇ ਬਾਦਸ਼ਾਹ ਸ਼ਾਹ ਮੁਹੰਮਦ ਨੂੰ ਹਰਾ ਕੇ ਦਿੱਲੀ ਉੱਪਰ ਕਬਜ਼ਾ ਕਰ ਲੈਂਦਾ ਹੈ। ਸ਼ਾਹ ਮੁਹੰਮਦ ਤੈਮੂਰ ਦੇ ਖਾਨਦਾਨ ਦਾ ਬਾਦਸ਼ਾਹ ਸੀ। ਦਿੱਲੀ ਜਿੱਤ ਕੇ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਹੈ ਕਿ ਦਿੱਲੀ ਤਾਂ ਜਿੱਤ ਲਈ, ਪਰ ਮਨ ਵਿੱਚ ਡਰ ਜਿਹਾ ਰਹਿੰਦਾ। ਵਜ਼ੀਰ ਸਲਾਹ ਦਿੰਦਾ ਕਿ ਜੇਕਰ ਇਹਨਾਂ ਦੇ ਖਾਨਦਾਨ ਦੀਆਂ ਔਰਤਾਂ ਵਿੱਚੋਂ ਅਣਖ ਖਤਮ ਹੋ ਜਾਵੇ ਤਾਂ ਇਹਨਾਂ ਦੀਆਂ ਔਲਾਦਾਂ ਕਦੇ ਵੀ ਆਜ਼ਾਦੀ ਦੀ ਗੱਲ ਨਹੀਂ ਕਰਨਗੀਆਂ। ਕਾਦਰ ਰੋਹਿਲਾ ਪੁੱਛਦਾ ਕਿ ਇਹ ਕਿਸ ਤਰ੍ਹਾਂ ਹੋਵੇਗਾ? ਵਜ਼ੀਰ ਤਰੀਕਾ ਦੱਸਦਾ, ਜੋ ਇਸ ਤਰ੍ਹਾਂ ਅਪਣਾਇਆ ਗਿਆ। ਕਾਦਰ ਰੋਹਿਲਾ ਇੱਕ ਵੱਡੇ ਕਮਰੇ ਵਿੱਚ ਨਿਰਵਸਤਰ ਹੋ ਕੇ ਪੈ ਜਾਂਦਾ ਹੈ। ਆਪਣੀ ਛਾਤੀ ਉੱਪਰ ਉਸ ਨੇ ਤਲਵਾਰ ਨੰਗੀ ਕਰਕੇ ਰੱਖ ਲਈ ਅਤੇ ਤੈਮੂਰ ਦੇ ਖਾਨਦਾਨ ਦੀਆਂ ਸਾਰੀਆਂ ਔਰਤਾਂ ਨੂੰ ਕਿਹਾ ਕਿ ਨਾਚ ਕਰੋ। ਆਪ ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕਰਨ ਲੱਗਾ। ਕੁਝ ਔਰਤਾਂ ਨਾਚ ਕਰਨ ਲੱਗੀਆਂ, ਕੁਝ ਗਾਉਣ ਲੱਗੀਆਂ, ਕੁਝ ਖੁਦਾ ਅੱਗੇ ਨਿਰਵਸਤਰ ਅਰਦਾਸਾਂ ਕਰਨ ਲੱਗੀਆਂ ਕਿ ਖੁਦਾ, ਹੁਣ ਤੂੰ ਹੀ ਸਾਡੀ ਇੱਜ਼ਤ ਬਚਾ, ਤੇ ਕੁਝ ਹੋਣ ਲੱਗਿਆ। ਕੁਝ ਦੇਰ ਬਾਅਦ ਕਾਦਰ ਉੱਠ ਖੜ੍ਹਾ ਹੋਇਆ ਤੇ ਉਸ ਨੇ ਨਾਚ ਰੋਕ ਦਿੱਤਾ ਤੇ ਬੋਲਿਆ ਕਿ ਐ ਤੈਮੂਰ ਖਾਨਦਾਨ ਦਿਓ ਔਰਤੋ, ਮੈਂ ਸੱਚੀਂ ਨਹੀਂ ਸੀ ਸੁੱਤਾ, ਮੈਂ ਤੇ ਨਾਟਕ ਕਰ ਰਿਹਾ ਸੀ ਸੌਣ ਦਾ। ਮੇਰਾ ਮਕਸਦ ਤਾਂ ਇਹ ਦੇਖਣਾ ਸੀ ਕਿ ਤੁਹਾਡੇ ਅੰਦਰ ਅਣਖ ਬਚੀ ਏ ਜਾਂ ਨਹੀਂ। ਜੇ ਕੋਈ ਤੈਮੂਰ ਦੀ ਅਣਖੀ ਬੇਟੀ ਹੁੰਦੀ ਤਾਂ ਮੇਰੀ ਛਾਤੀ ਤੇ ਪਈ ਹੋਈ ਕਿਰਪਾਨ ਚੁੱਕ ਕੇ ਮੇਰਾ ਧੜ ਮੇਰੇ ਸੀਸ ਤੋਂ ਅਲੱਗ ਕਰ ਦਿੰਦੀ। ਪਰ ਹੁਣ ਇਹ ਸਾਫ਼ ਹੋ ਚੁੱਕਿਆ ਹੈ ਕਿ ਤੈਮੂਰ ਦੇ ਖਾਨਦਾਨ ਵਿੱਚੋਂ ਗੈਰਤ ਮਰ ਚੁੱਕੀ ਹੈ। ਉਸ ਤੋਂ ਬਾਅਦ ਕਦੇ ਵੀ ਮੁਗਲਾਂ ਦਾ ਰਾਜ ਨਹੀਂ ਆਇਆ। ਸਾਡੇ ਵੱਲ ਵੀ ਇਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਸ਼ਿਕਾਰ ਸੋਸ਼ਲ ਮੀਡੀਆ ਤੇ ਛੋਟੀਆਂ ਬੱਚੀਆਂ ਤੋਂ ਲੈ ਕੇ ਅਧਖੜ ਉਮਰ ਤੱਕ ਦੀਆਂ ਔਰਤਾਂ ਨੂੰ ਬਣਾਇਆ ਜਾ ਰਿਹਾ। ਲੌਜੀਕਲੀ ਜੇ ਵਿਗਿਆਨ ਪੱਖ ਤੋਂ ਵੀ ਦੇਖੀਏ ਤਾਂ ਅੱਖਾਂ ਅਤੇ ਕੰਨ ਮਨ ਦੇ ਦੋ ਅਹਿਮ ਦੁਆਰ ਆ। ਜੋ ਇਹਨਾਂ ਨੂੰ ਦਿਖਾਇਆ ਜਾਂਦਾ ਜਾਂ ਸੁਣਾਇਆ ਜਾਂਦਾ, ਉਹੋ ਜਿਹੀ ਸ਼ਖਸੀਅਤ ਬਣ ਜਾਂਦੀ ਏ ਇਨਸਾਨ ਦੀ। ਤਾਂ ਉਮਰ ਆਪਣੀ ਕੁੱਖ ਨੂੰ ਝਾਂਜਰਾਂ ਦੀ ਖਣਕਾਰ ਸੁਣਾਉਣ ਵਾਲੀਆਂ ਮੈਡ ਸੰਧੂ ਵਰਗੇ ਹੀ ਪੈਦਾ ਕਰਦੀਆਂ, ਤੇ ਤਾਂ ਉਮਰ ਆਪਣੀ ਕੁੱਖ ਨੂੰ ਇਤਿਹਾਸ ਅਤੇ ਤਲਵਾਰਾਂ ਦੀ ਖੜਕਾਹਟ ਸੁਣਾਉਣ ਵਾਲੀਆਂ ਹੀ ਸੁੱਖੇ ਜਿੰਦੇ ਪੈਦਾ ਕਰਦੀਆਂ। ਨਿਗਾਰ ਸਾਡੇ ਕਿਰਦਾਰਾਂ ਵਿੱਚ ਐਡਾ ਵੱਡਾ ਆਇਆ ਹੈ ਕਿ ਸਾਡੇ ਧਾਰਮਿਕ ਸਮਾਗਮਾਂ ਵਿੱਚ ਚੁਟਕਲੇ ਅਤੇ ਕਹਾਣੀਆਂ ਸੁਣਾਈਆਂ ਜਾਣ ਲੱਗੀਆਂ। ਪ੍ਰਚਾਰ ਨੂੰ ਧਰਮ ਦੇ ਨਾਂ ਤੇ ਧੰਦਾ ਬਣਾਇਆ ਹੋਇਆ ਤੇ ਲੋਕ ਖੁਸ਼ ਆ, ਕਿਉਂਕਿ ਉਹਨਾਂ ਦਾ ਮਕਸਦ ਚੁਟਕਲੇ ਸੁਣ ਕੇ ਸਿਰਫ ਲੰਗਰ ਛਕਣ ਤੱਕ ਹੁੰਦਾ ਹੈ। ਖੱਬੇ ਪਾਸੇ ਪ੍ਰਭਲੀਨ ਕੌਰ, ਜਿਨ੍ਹਾਂ ਨੂੰ ਨਾ ਇਤਿਹਾਸ ਦਾ ਪਤਾ ਹੈ, ਨਾ ਗੁਰਬਾਣੀ ਦੀ ਸਮਝ, ਅਤੇ ਦੂਜੀ ਤਸਵੀਰ bibi ranpreet kaur khalsa ਦੀ ਹੈ। ਜਿੱਥੇ ਪ੍ਰਭਲੀਨ ਵਰਗੀਆਂ ਚੁਟਕਲੇ ਸੁਣਾ ਕੇ ਆਪਣੇ ਧਾਰਮਿਕ ਸਮਾਗਮਾਂ ਵਿੱਚ ਲੋਕਾਂ ਦਾ ਇੰਟਰਟੇਨਮੈਂਟ ਕਰਦੀਆਂ, ਉੱਥੇ ਇਹ ਗੁੰਡਿਆਂ ਪੱਖ ਲਈ ਬਹੁਤ ਉੱਤਮ ਕਾਰਜ ਕਰ ਰਹੀਆਂ। 2012 ਤੋਂ ਇਹ ਸੇਵਾ ਵਿੱਚ ਹਨ। ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਕੰਮ ਕਰ ਰਹੇ ਆ। ਦਸਤਾਰ ਅਤੇ ਗੱਤਕੇ ਦੀ ਬਿਲਕੁਲ ਮੁਫਤ ਸਿਖਲਾਈ ਦੇ ਰਹੇ ਆ। ਇਹ ਭੈਣ ਆਪਣੇ ਇਕੱਲੇ ਦਮ ਤੇ ਭੇਟਾਂ ਰਹਿਤ ਸੇਵਾ ਕਰ ਰਹੀ ਹੈ। ਇਹ ਫਾਈਨੈਂਸ਼ੀਅਲੀ ਕੁਝ ਵੀ ਨਹੀਂ ਮੰਗਦੇ, ਬਸ ਤੁਹਾਡਾ ਸਾਥ ਮੰਗਦੇ ਆ। ਇਹਨਾਂ ਗੁੱਡੀਆਂ ਦਾ ਸਾਥ ਦੇਵੋ, ਇਹਨਾਂ ਦੇ ਸਮਾਗਮ ਕਰਾਓ। ਤੁਹਾਡੇ ਬੱਚੇ ਚੰਗੀ ਸਿੱਖਿਆ ਲੈਣਗੇ ਤੇ ਉਹਨਾਂ ਦੇ ਕਿਰਦਾਰ ਵਧੀਆ ਹੋਣਗੇ। ਨਹੀਂ ਤਾਂ ਢੱਡਰੀ ਹੋਰਾਂ ਦੇ ਚੁਟਕਲੇ ਸੁਣਾਈ ਚੱਲੋ, ਫਿਰ ਕੱਲ੍ਹ ਨੂੰ ਤੁਹਾਡੇ ਆਪਣੇ ਬੱਚੇ ਇਤਿਹਾਸ ਅਤੇ ਗੁਰਬਾਣੀ ਤੇ ਸਵਾਲ ਚੁੱਕਿਆ ਕਰਨਗੇ। ਤੁਸੀਂ ਸੋਚੋ ਕਿ ਤੁਸੀਂ ਕੁੱਖਾਂ ਨੂੰ ਭਾਗ ਲਾਉਣੇ ਆ ਜਾਂ ਕਲੰਕ ਲਾਉਣਾ।